ਮੈਂ ਸਤੀਸ਼ ਸਿੰਗਲਾ, ਚੇਅਰਮੈਨ ਮਾਰਕੀਟ ਕਮੇਟੀ Budhlada। ਜੋ ਹੁਣ ਹਾੜੀ ਦਾ ਸੀਜ਼ਨ ਚੱਲ ਰਿਹਾ ਹੈ, ਮੈਂ ਸਾਰੇ ਕਿਸਾਨ ਵੀਰਾਂ ਨੂੰ, ਆੜ੍ਹਤੀਆਂ ਨੂੰ, ਮਜ਼ਦੂਰ ਵੀਰਾਂ ਨੂੰ ਬੇਨਤੀ ਕਰਦਾ ਹਾਂ ਵੀ ਜਿਹੜਾ ਹਲਕਾ Budhlada ਦੇ ਵਿੱਚ ਸਾਡੀਆਂ ਮੰਡੀਆਂ ਪੈਂਦੀਆਂ ਨੇ, ਉੱਥੇ ਕਿਸੇ ਨੂੰ ਕੋਈ ਕਿਸੇ ਪ੍ਰਕਾਰ ਦੀ ਦਿੱਕਤ ਹੈ, ਉਹ ਮੇਰੇ ਨਾਲ ਮੇਰੇ ਨੰਬਰ ਤੇ ਅਠਾਨਵੇਂ ਸੱਤ ਸੌ ਸਤਾਈ ਅਠਾਈ ਛੇ ਸੌ ਨੱਬੇ ਤੇ ਜਦੋਂ ਮਰ- ਮਰਜ਼ੀ ਸੰਪਰਕ ਕਰ ਸਕਦਾ ਹੈ। ਸਾਰੇ ਪ੍ਰਬੰਧ ਪੂਰੇ ਨੇ, ਹ- ਸਾਰਾ ਸਟਾਫ ਹਰ ਰੋਜ਼ ਬੋਲੀ ਲਾ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਅੱਜ ਅਸੀਂ ਐਮਐਲਏ ਸਾਹਿਬ ਪ੍ਰਿੰਸੀਪਲ ਬੁੱਧਰਾਮ ਜੀ ਮੇਰੇ ਨਾਲ ਸੀਗੇ। ਅੱਜ ਅਸੀਂ ਕਈ ਮੰਡੀਆਂ ਦੇ ਵਿੱਚ ਦੌਰਾ ਕੀਤਾ ਹੈ ਤੇ ਬੋਲੀ ਚੰਗੀ ਪੱਧਰ ਤੇ ਲਵਾਈ ਹੈ। ਸਾਰੀਆਂ ਮੰਡੀਆਂ ਦੇ ਵਿੱਚ ਬੋਲੀ ਲੱਗੀ ਹੈ, ਸਾਰੀਆਂ ਮੰਡੀਆਂ ਦੇ ਵਿੱਚ ਮਾਲ ਭਰਿਆ ਜਾ ਰਿਹਾ ਹੈ, ਲਿਫਟ ਹੋ ਰਿਹਾ ਹੈ, ਬਾਰਦਾਨਾ ਪਹੁੰਚ ਰਿਹਾ ਹੈ। ਜੇ ਕਿਤੇ ਕਿਸੇ ਨੂੰ ਕੋਈ ਦਿੱਕਤ ਹੈ, ਉਹ ਸਾਨੂੰ ਦੱਸੇ। ਜਿਹੜੀ ਮੌਚਰ ਦੇ ਵਿੱਚ ਕਣਕ ਆ ਰਹੀ ਹੈ, ਉਹ ਟੋਟਲ ਇੱਕ ਸੌ ਇੱਕ ਪਰਸੈਂਟ ਲੱਗੂਗੀ ਤੇ ਕੋਈ ਘਬਰਾਉਣ ਦੀ ਲੋੜ ਨਹੀਂ। ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਇਹ ਹੁਕਮ ਜਾਰੀ ਹੋਇਆਗਾ, ਉਹ ਹੁਕਮ ਦੀ ਅਸੀਂ ਪਾਲਣਾ ਕਰ ਰਹੇ ਹਾਂ। ਤੇ ਜਿਹੜਾ ਹੈਗਾਗਾ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਹਰ ਪ੍ਰਕਾਰ ਦੀਆਂ ਸਹੂਲਤਾਂ ਦੇ ਕੇ, ਪੇਮੈਂਟਾਂ ਆਨਲਾਈਨ ਕਰਾ ਕੇ ਜਲਦੀ ਜਲਦੀ ਪੇਮੈਂਟਾਂ ਇਹ ਕੀਤੀਆਂ ਜਾਣਗੀਆਂ। ਇਹੀ ਸਾਰੇ ਹਲਕਾ ਨਿਵਾਸੀਆਂ ਨੂੰ ਬੇਨਤੀ ਹੈ ਵੀ ਮੈਂ ਹਰ ਟਾਈਮ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਅਸੀਂ ਇਸ ਸੰਬੰਧੀ ਸਾਰੇ ਆੜ੍ਹਤੀ ਵੀਰਾਂ ਨੂੰ ਸਖਤ ਹਦਾਇਤ ਕੀਤੀ ਹੈ ਵੀ ਜੋ ਆੜ੍ਹਤੀ ਵੀਰਾਂ ਨੇ ਪ੍ਰਬੰਧ ਕਰਨੇ ਨੇ ਤਰਪਾਲਾਂ ਦੇ ਜਾਂ ਹੋਰ ਦੇ, ਉਹ ਤੁਰੰਤ ਆਪਦੇ ਕਰਕੇ ਰੱਖਣ। ਜੇ ਬਾਈ ਚਾਂਸ ਜੇ ਕੁਦਰਤ ਦੀ ਵੱਲੋਂ ਕੋਈ ਇਹੋ ਜਿਹੀ ਗੱਲ ਆਉਂਦੀ ਹੈ ਤਾਂ ਉਹ ਢੁਕਵੇਂ ਜਿਹੜੇ ਪ੍ਰਬੰਧ ਨੇ ਉਹ ਕਰਨਗੇ। ਜੇ ਉਹਨਾਂ ਦੇ ਵਿੱਚ ਕੋਈ ਕਮੀ ਆਉਂਦੀ ਹੈ ਤਾਂ ਸਾਨੂੰ ਦੱਸਣ ਤੇ ਅਸੀਂ ਉਹਤੇ ਵੀ ਸਖਤ ਕਾਰਵਾਈ ਕਰਾਂਗੇ ਵੀ ਸਾਡੇ ਕਿਸੇ ਕਿਸਾਨ ਵੀਰ ਦਾ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ। ਪੁੱਤਾਂ ਵਾਂਗੂ ਪਾਲੀ ਫਸਲ ਹੈ, ਅਸੀਂ ਉਹਦਾ ਇੱਕ ਇੱਕ ਦਾਣਾ ਜਿਹੜਾ ਸਰਕਾਰ ਕੋਲੇ ਪਹੁੰਚਾ ਕੇ ਇੱਕ ਇੱਕ ਦਾਣੇ ਦਾ ਉਹਨਾਂ ਨੂੰ ਪੈਸਾ ਜਿਹੜਾ ਮਿਲੇ, ਇਹ ਸਾਡੀ ਦਿਲੋਂ ਖੁਆਇਸ਼ ਹੈ ਤੇ ਅਸੀਂ ਪੂਰੀ ਕਰਾਂਗੇ।